ਬੰਗਲਾਦੇਸ਼ ਦੀ ਰਾਜਨੀਤੀ ਦੇ ਵਿੱਚ ਅੱਜ ਬਹੁਤ ਵੱਡਾ ਇਤਿਹਾਸਕ ਫੈਸਲਾ ਹੋ ਚੁੱਕਿਆ, ਇਤਿਹਾਸਕ ਪਲ ਦਰਜ ਹੋਏ ਨੇ। ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਸਾਬਕਾ ਪ੍ਰਧਾਨ ਮੰਤਰੀ ਨੂੰ ਸਜ਼ਾ ਮੌਤ, ਫਾਂਸੀ ਦੀ ਸਜ਼ਾ ਦਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ, ਜਿਨ੍ਹਾਂ ਨੇ ਪ੍ਰਦਰਸ਼ਨਕਾਰੀਆਂ ਦੇ ਉੱਪਰ ਗੋਲੀ ਚਲਾਉਣ ਦੇ ਹੁਕਮ ਦੱਸੇ ਜਿਹੜੇ ਦਿੱਤੇ ਸੀ, ਇਹਨਾਂ ਹੁਕਮਾਂ ਦੇ ਤਹਿਤ ਇਹਨਾਂ ਫੈਸਲਿਆਂ ਨੂੰ ਲੈ ਕੇ ਜਿਹੜਾ ਇਸ ਵਕਤ ਸ਼ੇਖ ਹਸੀਨਾ ਦੇ ਉੱਪਰ ਦੋਸ਼ ਤੈਅ ਹੋ ਚੁੱਕੇ ਨੇ ਤੇ ਦੋਸ਼ ਤੈਅ ਹੋਣ ਤੋਂ ਬਾਅਦ ਬੰਗਲਾਦੇਸ਼ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਫੈਸਲਾ ਹੋਇਆ। ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ, ਜਿਨ੍ਹਾਂ ਨੇ ਪੰਦਰਾਂ ਸਾਲ ਤੋਂ ਵੱਧ ਦੇਸ਼ ਦੀ ਕਮਾਨ ਸੰਭਾਲ ਕੇ ਰੱਖੀ, ਅੱਜ ਸਜ਼ਾ ਮੌਤ ਦਾ, ਫਾਂਸੀ ਦੀ ਸਜ਼ਾ ਦਾ ਐਲਾਨ ਸ਼ੇਖ ਹਸੀਨਾ ਨੂੰ ਜਿਹੜਾ ਕਰ ਦਿੱਤਾ ਗਿਆ। ਉਹਨਾਂ ਨੂੰ ਬੰਗਲਾਦੇਸ਼ ਦੇ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ ਨੇ ਮਨੁੱਖਤਾ ਵਿਰੁੱਧ ਅਪਰਾਧਾਂ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਹੈ। ਫੈਸਲਾ ਉਸ ਸਮੇਂ ਆਇਆ ਜਦੋਂ ਦੇਸ਼ ਦੇ ਵਿੱਚ ਸਾਲ ਵੀਹ ਸੌ ਚੌਵੀ ਦੇ ਵਿੱਚ ਲੰਘੇ ਵਰੇ ਦੌਰਾਨ ਵਿਦਿਆਰਥੀ ਦੀ ਪ੍ਰਦਰਸ਼ਨਾਂ ਦੌਰਾਨ ਹਿੰਸਾ ਹੁੰਦੀ ਆ, ਗੋਲੀਬਾਰੀ, ਹਜ਼ਾਰਾਂ ਵਿਦਿਆਰਥੀਆਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ ਤੇ ਦਰਜਨਾਂ ਸ਼ਹੀਦਾਂ ਦੇ ਦਾਅਵੇ ਸਾਹਮਣੇ ਆਉਂਦੇ ਨੇ। ਹਸੀਨਾ ਇਸ ਵੇਲੇ ਵਿਦੇਸ਼ ਦੇ ਵਿੱਚ ਹਨ। ਸਾਰੀ ਕਾਰਵਾਈ ਉਸ ਵੇਲੇ ਹੁੰਦੀ ਆ ਜਦੋਂ ਸ਼ੇਖ ਹਸੀਨਾ ਦੇਸ਼ ਦੇ ਵਿੱਚ ਗੈਰ ਹਾਜ਼ਰ ਹੁੰਦੇ ਨੇ। ਬੰਗਲਾਦੇਸ਼ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ ਨੇ ਆਪਣੇ ਵਿਸ਼ਾਲ ਅਤੇ ਕਈ ਮਹੀਨਿਆਂ ਤੱਕ ਚੱਲੇ ਇੱਕ ਖਾਸ ਮੁਕੱਦਮੇ ਦੇ ਵਿੱਚ ਸ਼ੇਖ ਹਸੀਨਾ ਨੂੰ ਪੰਜ ਮੁੱਖ ਦੋਸ਼ਾਂ ਦੇ ਵਿੱਚ ਦੋਸ਼ੀ ਪਾਇਆ, ਜਿਸ ਦੇ ਵਿੱਚ ਪ੍ਰਦਰਸ਼ਨਕਾਰੀਆਂ ਦੇ ਉੱਪਰ ਹਿੰਸਕ ਦਬਾਅ ਕਰਨ ਦਾ, ਗੈਰ ਕਾਨੂੰਨੀ ਗੋਲੀਬਾਰੀ ਦੇ ਹੁਕਮ ਦੇਣ ਦਾ, ਗ੍ਰਿਫਤਾਰ ਅਤੇ ਹਿਰਾਸਤ ਦਾ ਦੁਰਵਰਤੋਂ, ਰਾਜਨੀਤਿਕ ਵਿਰੋਧ ਨੂੰ ਦਬਾਉਣ ਦੇ ਲਈ ਕਠੋਰ ਮੁਹਿੰਮ ਜਾਂ ਫਿਰ ਮਨੁੱਖਤਾ ਵਿਰੁੱਧ ਸਮੂਹਿਕ ਕਾਰਵਾਈਆਂ। ਤਾਂ ਜਿਹੜਾ ਵਿਦਿਆਰਥੀਆਂ ਦੇ ਉੱਪਰ ਕਿਸ ਤਰੀਕੇ ਦੇ ਨਾਲ ਗੋਲੀ ਚਲਾਉਣ ਦੇ ਹੁਕਮ ਦਿੱਤੇ ਜਾਂਦੇ ਨੇ ਜਾਂ ਫਿਰ ਉਹਨਾਂ ਨੂੰ ਹਿੰਸਕ ਕਰਨ ਦੇ ਲਈ ਪ੍ਰਵੋਕ ਕੀਤਾ ਜਾਂਦਾ, ਇਸ ਗੱਲਾਂ ਨੂੰ ਲੈ ਕੇ ਦੋਸ਼ ਤੈਅ ਹੋ ਚੁੱਕੇ ਨੇ। ਪੰਜ ਅਪਰਾਧਿਕ ਮਾਮਲਿਆਂ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਬੰਗਲਾਦੇਸ਼ ਦੀ ਸ਼ੇਖ ਹਸੀਨਾ ਨੂੰ ਜਿਹੜਾ ਸਜ਼ਾ ਮੌਤ, ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਟ੍ਰਿਬਿਊਨਲ ਦੇ ਅਨੁਸਾਰ ਸਾਲ ਵੀਹ ਸੌ ਚੌਵੀ ਦੇ ਜੁਲਾਈ ਦੇ ਜੁਲਾਈ ਅਗਸਤ ਮਹੀਨਿਆਂ ਦੇ ਵਿੱਚ ਵਿਦਿਆਰਥੀ ਪ੍ਰਦਰਸ਼ਨ ਵਿਰੁੱਧ ਸਰਕਾਰੀ ਕਾਰਵਾਈ ਨੇ ਚੌਦਾਂ ਸੌ ਤੋਂ ਵੱਧ ਮੌਤਾਂ ਵਾਲੀ ਹਿੰਸਾ ਨੂੰ ਜਨਮ ਦਿੱਤਾ ਸੀ। ਟ੍ਰਿਬਿਊਨਲ ਨੇ ਅਦਾਲਤ ਦੇ ਵਿੱਚ ਬਹੁਤ ਸਾਰੇ ਜਿਹੜੇ ਸਬੂਤ ਤੱਤ ਪੇਸ਼ ਕੀਤੇ, ਜਿਸ ਦੇ ਵਿੱਚ ਵੀਡੀਓ ਕਲਿੱਪਸ ਜਾਂ ਫਿਰ ਟੈਪ ਹੋਈਆਂ ਕਾਲਾਂ, ਗਵਾਹ ਪੇਸ਼ ਕੀਤੇ, ਜਿਹੜੇ ਜਿਸ ਦੇ ਵਿੱਚ ਸਿੱਧੇ ਤੌਰ ਤੇ ਪਤਾ ਲੱਗਦਾ ਕਿ ਸ਼ੇਖ ਹਸੀਨਾ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਨੇ ਪੰਦਰਾਂ ਸਾਲ ਤੋਂ ਬਾਅਦ ਬੰਗਲਾਦੇਸ਼ ਦੀ ਕਮਾਨ ਸੰਭਾਲ ਕੇ ਰੱਖੀ, ਕਿ ਉਹਨਾਂ ਨੇ ਹੁਕਮ ਦਿੱਤੇ ਕਿ ਪ੍ਰਦਰਸ਼ਨਕਾਰੀਆਂ ਦੇ ਉੱਪਰ ਗੋਲੀ ਚਲਾਈ ਜਾਵੇ, ਜਿਸ ਦੇ ਵਿੱਚ ਪੰਦਰਾਂ ਸੌ ਵਿਦਿਆਰਥੀ ਜਿਹੜੇ ਮੌਤ ਹੋ ਜਾਂਦੀ ਹੈ। ਆਡੀਓ ਰਿਕਾਰਡਿੰਗ ਤੋਂ ਇਸ਼ਾਰਾ ਮਿਲਿਆ ਕਿ ਸੀਨੀਅਰ ਅਫਸਰਾਂ ਨੂੰ ਪ੍ਰਦਰਸ਼ਨਕਾਰੀਆਂ ਦੇ ਉੱਪਰ ਸਿੱਧੀ ਕਾਰਵਾਈ ਸਮੇਤ ਗੋਲੀਬਾਰੀ ਦੇ ਹੁਕਮ ਦਿੱਤੇ ਸੀ। ਅਦਾਲਤ ਨੇ ਇਹ ਵੀ ਦੱਸਿਆ ਕਿ ਹਸੀਨਾ ਦੇ ਦੋ ਨਜ਼ਦੀਕੀ ਅਧਿਕਾਰੀ, ਜਿਸ ਦੇ ਵਿੱਚ ਸਾਬਕਾ ਗ੍ਰਹਿ ਮੰਤਰੀ ਦੇ ਤੇ ਸਾਬਕਾ ਪੁਲਿਸ ਆਈਜੀ ਨੇ ਜਿਹੜੇ ਅਬਦੁੱਲਾ ਏਆਈ ਮੁਹੰਮਦ ਨੇ ਜਿਹੜੇ ਉਹ ਦੋਸ਼ੀ ਕਰਾਰ ਹੋਏ ਨੇ ਤੇ ਇਸੇ ਵੇਲੇ ਬੰਗਲਾਦੇਸ਼ ਹਿਰਾਸਤ ਦੇ ਵਿੱਚ ਨੇ, ਜਦ ਕਿ ਜਿਹੜੇ ਸਾਬਕਾ ਪੁਲਿਸ ਆਈਜੀ ਨੇ ਇਸ ਵਕਤ ਬੰਗਲਾਦੇਸ਼ ਹਿਰਾਸਤ ਦੇ ਵਿੱਚ ਨੇ, ਜਦਕਿ ਸ਼ੇਖ ਹਸੀਨਾ ਸਾਬਕਾ ਪ੍ਰਧਾਨ ਮੰਤਰੀ ਅਤੇ ਸਾਬਕਾ ਗ੍ਰਹਿ ਮੰਤਰੀ ਦੋਵੇਂ ਦੇਸ਼ ਦੇ ਵਿੱਚੋਂ ਇਸ ਵਕਤ ਫਰਾਰ ਚੱਲ ਰਹੇ ਨੇ, ਗੈਰ ਹਾਜ਼ਰ ਨੇ। ਢਾਕਾ ਦੇ ਮੁੱਖ ਚੌਰਾਹਿਆਂ, ਯੂਨੀਵਰਸਿਟੀਆਂ, ਸਰਕਾਰੀ ਇਮਾਰਤਾਂ ਦੇ ਬਾਹਰ ਫੌਜ ਅਤੇ ਪੈਰਾਮਿਲਟਰੀ ਦਸਤਿਆਂ ਦੀ ਵਧੀਕ ਤਾਇਨਾਤੀ ਹੈ। ਕੁਝ ਇਲਾਕਿਆਂ ਦੇ ਵਿੱਚ ਇੰਟਰਨੈਟ ਦੀ ਸਪੀਡ ਬੇਹੱਦ ਧੀਮੀ ਕਰੀ ਹੋਈ ਹੈ। ਜਨਤਕ ਇਕੱਠਾਂ ਦੇ ਉੱਤੇ ਪਾਬੰਦੀ ਲਗਾਈ ਹੋਈ ਹੈ। ਇੰਟਰਨਮ ਇੰਟਰਮ ਸਰਕਾਰ ਨੇ ਲੋਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਹੈ, ਜਦਕਿ ਅਵਾਮੀ ਲੀਗ ਹਸੀਨਾ ਦੇ ਸਹਿਯੋਗ ਦੇ ਨਾਲ ਹੜਤਾਲ ਦੀ ਅਪੀਲ ਕੀਤੀ ਹੈ। ਤੇ ਇਸ ਵਕਤ ਫੈਸਲੇ ਤੋਂ ਬਾਅਦ ਦੇਸ਼ ਦੇ ਵਿੱਚ ਰਾਜਨੀਤਿਕ ਤਾਪਮਾਨ ਜਿਹਦਾ ਵਧਣ ਦੀ ਸੰਭਾਵਨਾ ਤੇ ਉਧਰਲੇ ਪਾਸੇ ਫੈਸਲੇ ਨੇ ਅੰਤਰਰਾਸ਼ਟਰੀ ਪ੍ਰਕਿਰਿਆ ਵੀ ਜਿਹੜੀ ਸਾਹਮਣੇ ਆਈ ਅੱਜ ਕਿ ਟ੍ਰਿਬਿਊਨਲ ਨੂੰ ਯਕੀਨੀ ਬਣਾਉਣਾ ਹੋਵੇਗਾ ਕਿ ਕਾਨੂੰਨੀ ਪ੍ਰਕਿਰਿਆ ਪਾਰਦਰਸ਼ੀ ਰਹੀ ਆ। ਬਹੁਤ ਅਹਿਮ ਫੈਸਲਾ ਅੱਜ ਜਿਹੜਾ ਉਹ ਸੁਣਾਇਆ ਗਿਆ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਲੈ ਕੇ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਆ, ਜਿਸ ਨੂੰ ਲੈ ਕੇ ਜਿਹੜਾ ਬੰਗਲਾਦੇਸ਼ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ ਨੇ ਸਜ਼ਾ ਏ ਮੌਤ, ਫਾਂਸੀ ਦੀ ਸਜ਼ਾ ਦਾ ਜਿਹੜਾ ਫੈਸਲਾ ਉਹ ਸੁਣਾ ਦਿੱਤਾ ਗਿਆ ਹੈ।